ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੁਝ ਦਿਨ ਪਹਿਲਾਂ ਆਪਾਂ ਵੀਡੀਓ ਪਾਈ ਜੀ ਇੱਕ ਜਿਹੜਾ ਸ਼ੁਭਮ ਬਾਬਾ ਮੋਗੇ ਵਾਲਾ ਤੇ ਉਸ ਖਿਲਾਫ ਕਾਰਵਾਈ ਕਰਨ ਸਬੰਧੀ ਉਹਨੇ ਕਈ ਲੋਕਾਂ ਨੂੰ ਗੋਰਾ ਕੀਤਾ ਹੋਇਆ ਕਈ ਲੋਕਾਂ ਤੋਂ ਲੱਖਾਂ ਰੁਪਏ ਲੈ ਕੇ ਪਖੰਡ ਦੇ ਨਾਮ ਤੇ ਉਹਨੇ ਖਜ਼ਾਨਾ ਇਕੱਠਾ ਕੀਤਾ ਹੋਇਆ ਪੈਸਾ ਉਹਦਾ ਸਾਰਾ ਠਗ ਠੱਗਾ ਬੰਦ ਕਰਾਉਣ ਵਾਸਤੇ ਪਿਛਲੇ ਦਿਨੀ ਅਸੀਂ ਐਸਐਸਪੀ ਮੋਗਾ ਨੂੰ ਮੰਗ ਪੱਤਰ ਦੇ ਕੇ ਆਏ ਸੀ ਅਸੀਂ 20 ਦਿਨ ਦਾ ਟਾਈਮ ਪ੍ਰਸ਼ਾਸਨ ਨੂੰ ਤਾਂ ਦਿੱਤਾ ਸੀ ਵੀ ਕਿਉਂਕਿ ਕੰਮ ਕਾਰ ਹੋਰ ਵੀ ਪ੍ਰਸ਼ਾਸਨ ਦੇ ਬਹੁਤ ਲੰਬੇ ਹੁੰਦੇ ਆ ਸੋ ਅਸੀਂ ਬੇਨਤੀ ਕੀਤੀ ਸੀ ਵੀ 20 ਦਿਨਾਂ ਦੇ ਵਿੱਚ ਵਿੱਚ ਸਾਡੇ ਨਾਲ ਸ਼ਾਂਤੀਪੂਰਵਕ ਸ਼ਗਮ ਬਾਬੇ ਨੂੰ ਬਿਠਾ ਕੇ ਸਵਾਲ ਜਵਾਬ ਕਰਵਾਏ ਜਾਣ ਕਿਉਂਕਿ ਜਿਵੇਂ ਉਹਦੀਆਂ ਵੀਡੀਓ ਅਪਲੋਡ ਹੁੰਦੀ ਹੈ ਜੀ ਉਹ ਏਦਾਂ ਹੱਥ ਨੂੰ ਫੜਦੀ ਹੈ ਪਤਾ ਨਹੀਂ ਉਹ ਹੱਥ ਨੂੰ ਫੜਦਾ ਕਿ ਫੜਦੀ ਹੈ ਬਾਬਾ ਕਿ ਬੁੜੀਆ ਕਿ ਬੰਦਾ ਮੈਨੂੰ ਨਹੀਂ ਪਤਾ ਮੈਂ ਉਹਦਾ ਦੱਸਦਾ ਤੁਹਾਨੂੰ ਉਹ ਕਹਿੰਦੀ ਵੀ ਹੱਡੀ ਜੁੜ ਗਈ ਜਿਹੜਾ ਕੰਮ ਡਾਕਟਰ ਦਾ ਹੈ ਉਹ ਬਾਬਾ ਸੰਭਾਲ ਦਿਆ ਸ਼ੁਭ ਉਹ ਕਹਿੰਦਾ ਅੰਨੇ ਬੰਦਿਆਂ ਨੂੰ ਮੈਂ ਦੇਖਣ ਲਾਤਾ ਲੁੱਲੇ ਬੰਦਿਆਂ ਨੂੰ ਮੈਂ ਤੁਰਨ ਲਾਤਾ ਸੋ ਅਸੀਂ ਸ਼ਾਂਤੀਪੂਰਵਕ ਜਿਹੜਾ ਪੈਨ ਮੰਗਿਆ ਹੈ ਉਦੇ ਵਿੱਚ ਲਗਭਗ 7-8 ਦਿਨ ਬੀਤ ਚੁੱਕੇ ਆ। ਸੋ ਅਸੀਂ ਸ਼ਾਂਤੀਪੂਰਵਕ ਬੈਠ ਕੇ ਗੱਲ ਕਰਨੀ ਚਾਹੁੰਦੇ ਆ ਸਵਾਲ ਜਵਾਬ। ਅਸੀਂ ਇੱਕ ਅੰਨਾ ਬੰਦਾ ਲੈ ਕੇ ਜਾਣਾ, ਇੱਕ ਲਗੜਾ ਬੰਦਾ ਲੈ ਕੇ ਜਾਣਾ। ਜੇ ਤਾਂ ਅੰਨੇ ਨੂੰ ਦਿਸਣ ਲਾਤਾ, ਲਗੜੇ ਨੂੰ ਤੋੜਨ ਲਾਤਾ ਫਿਰ ਤਾਂ ਅਸੀਂ ਵੀ ਕਹਿ ਰਹੇ ਹਾਂ ਬਾਬੇ ਕੋਲੇ ਕਲਾ ਹੈ। ਹੁਣ ਗੱਲਾਂ ਇਹ ਚੱਲ ਗਈਆਂ ਵੀ ਇਹਦੇ ਵਿੱਚ ਇਹ ਗੱਲ ਨੂੰ ਵੀਡੀਓ ਅਪਲੋਡ ਕਰ ਰਹੀ ਹੈ ਵੀ ਮੈਂ ਵੀਡੀਓ ਨੈਟ ਤੇ ਪਾਉਣੀਆ ਬੰਦ ਕਰ ਦੂੰਗੀ। ਜਿਹਦੇ ਵਿੱਚ ਅਸੀਂ ਗੱਲ ਕੀਤੀ ਸੀ ਕਿ ਉਹਦੀਆਂ ਵੀਡੀਓ ਅਪਲੋਡ ਹੋਈਆਂ ਕੱਲੀਆਂ ਵੀਡੀਓ ਬਾਬਾ ਜੀ ਅਪਲੋਡ ਕਰਦੇ ਆ ਬੰਦ ਹੋਣ ਦੇ ਨਾਲ ਤੇਰਾ ਖੜਾ ਨਹੀਂ ਛੁੱਟਣਾ ਫਿਰ ਦੂਜੇ ਪਾਸੇ ਹੁਣ ਇਹ ਵੀਡੀਓ ਪਾ ਕੇ ਕਹਿ ਰਿਹਾ ਨਾਇਕ ਪਗੰਬਰ ਆਉਂਦਾ ਨਾਇਕ ਨਹੀਂ ਮੈਂ ਨੂੰ ਕਿਹਾ ਸੀ ਵੀ ਤੇਰੇ ਅੰਦਰ ਆਉਂਦਾ ਕਿ ਪੀਰ ਆਉਂਦਾ ਦੇਵਤਾ ਆਉਂਦਾ ਪਗੰਬਰ ਆਉਂਦਾ ਹੁਣ ਇਹ ਵੀਡੀਓ ਅਪਲੋਡ ਕਰ ਰਹੀ ਆ ਵੀ ਮੇਰੇ ਅੰਦਰ ਕੋਈ ਪੀਰ ਨਹੀਂ ਕੋਈ ਪਗੰਬਰ ਕੋਈ ਦੇਵਤਾ ਨਹੀਂ ਆਉਂਦਾ ਇਹ ਕੱਲਾ ਸਫਾਈ ਦੇ ਨਾਲ ਕੰਮ ਨਹੀਂ ਚੱਲਣਾ ਬਾਬਾ ਕਟੋ-ਕਟ 12-13 ਲੋਕਾਂ ਦੇ ਮੈਨੂੰ ਫੋਨ ਆਏ ਆ ਜਿੰਨਾਂ ਤੋਂ ਤੂੰ ਲੱਖਾਂ ਰੁਪਈਆ ਵਸੂਲ ਚੁੱਕਾ ਉਹ ਪੈਸੇ ਵਾਪਸ ਕਰਾਉਣੇ ਆ ਸੀ ਤੇ ਤੇਰਾ ਠੱਗ ਠਰਾ ਬੰਦ ਹੋਣਾ ਇਹ ਨਹੀਂ ਆ ਵੀ ਤੂੰ ਵੀਡੀਓ ਚ ਕਹਿ ਦੇਵੇਂ ਮੇਰੇ ਕੋਲ ਕੁਝ ਨਹੀਂ ਆਉਂਦਾ ਜੀ ਮੈਂ ਸੇਵਾ ਕਰਦੀਆਂ ਵੀ ਤੇਰਾ ਖੜਾ ਛੱਡ ਜੂਗਾ ਤੇ ਦੂਜੀ ਗੱਲ ਦੂਜੀ ਵੀਡੀਓ ਦੇ ਵਿੱਚ ਇਹ ਇਹ ਕਹਿ ਰਹੀ ਹੈ ਹੁਣ ਇਹ ਸਬਾਈ ਦੇ ਰਹੀ ਹੈ ਹੁਣ ਅਸੀਂ ਵੀ ਪਾਸਾ ਥੋੜੇ ਟਾਈਮ ਲਈ ਵੀਡੀਓ ਪਾਣੀ ਬੰਦ ਕਰ ਦਿੰਦੇ ਹਾਂ ਅੱਛਾ ਸਬਾਈ ਸਾਡੇ ਅਬਸਰ ਦੇ ਮਤੋਂ ਸਿਰਫ ਇਹ ਹੀ ਕਰਦੇ ਆਂ ਜੀ ਇਹ ਜਿਹੜੀ ਕਹਿੰਦੀ ਆ ਵੀ ਵੀਡੀਓ ਪਾਉਣੀ ਹੁਣ ਮੈਂ ਬੰਦ ਕਰ ਦੂੰ ਇਹਦੇ ਨਾਲ ਕੱਲਾ ਖਹਿੜਾ ਨਹੀਂ ਛੁੱਟਣਾ ਇਹਦੇ ਬਹੁਤ ਵੱਡੇ ਚਿੱਠੇ ਸਾਡੇ ਕੋਲੇ ਆ ਗਏ ਆ ਜਿਹੜੀਆਂ ਜਟਾ ਲਵਾਈਆਂ ਉਹ ਵੀ ਨਕਲੀ ਐ ਔਰ ਇਹ ਪਹਿਲਾ ਬੰਦਾ ਸੀ ਇਹਦਾ ਵਿਆਹ ਹੋਇਆ ਸੀ ਪਿੰਡ ਘੱਲ ਕਣਾ ਉਨੇ ਉਸ ਕੁੜੀ ਨੂੰ ਤਲਾਕ ਦਿੱਤਾ ਉਹ ਸਾਰੇ ਸਵਾਲ ਜਵਾਬ ਅਸੀਂ ਕਰਨੇ ਆ ਜਿਹੜੇ ਗੁਰੂ ਦਾ ਇਹ ਨਾਮ ਲੈ ਰਿਹਾ ਉਹ ਗੁਰੂ ਉਦੋਂ ਹੈ ਹੀ ਨਹੀਂ ਸੀ ਜਦੋਂ ਇਹ ਕਹਿੰਦਾ ਮੈਂ ਗੁਰੂ ਧਾਰਨ ਕੀਤਾ ਸੂ ਸਾਰੇ ਸਵਾਲ ਜਵਾਬ ਕਰਾਂਗੇ ਜੇ ਤੈਨੂੰ ਸਵਾਲਾਂ ਦਾ ਜਵਾਬ ਨਹੀਂ ਆਉਂਦਾ ਤੇਰਾ ਠੱਗ ਠਗਾ ਬੰਦ ਕਰਾਵਾਂਗੇ ਸਿੰਘ ਚੜ੍ਹ ਕੇ ਆਉਣਗੇ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਐਸਐਸਪੀ ਸਾਹਿਬ ਮੋਗਾ ਨੂੰ ਵੀ ਤੈਨੂੰ ਭਾਈ ਤੈ ਵੀ ਦਿਨ ਦਿੱਤੇ ਆ 13 ਦਿਨ ਤੇਰੇ ਰਹਿ ਗਏ ਆ ਤੇ ਤੂੰ ਕਿਸੇ ਅਫਸਰ ਦੀ ਡਿਊਟੀ ਲਾ ਕੇ মিডিਆ ਦੇ ਰੂਬਰੂ ਸ਼ਾਂਤ ਮਈ ਸ਼ਾਂਤ ਪੂਰਵਕ ਸਵਾਲ ਜਵਾਬ ਕਰਾ ਦੇ ਤੇ ਮੁੜ ਕੇ ਨਾ ਆਖੀਂ ਵੀ ਭਾਈ ਸਿੰਘ 컬러 ਪਾਉਂਦੇ ਆ ਸੋ ਧਨੋਲਾ ਮੰਡੀ ਤੋਂ ਵੀ ਮੈਨੂੰ ਫੋਨ ਆਇਆ ਕਾਫੀ ਉੱਥੇ ਵੀ ਠਕ ਠਗਾ ਚੱਲਿਆ ਹੋਇਆ ਬਹੁਤ ਉੱਥੇ ਵੀ ਅਸੀਂ ਨਾਲ ਪ੍ਰਬੰਧਕਾਂ ਨੂੰ ਲੈ ਕੇ ਜਿਹੜਾ ਉਧਰ ਪਹੁੰਚ ਰਹੇ ਆ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਤੇ ਸਾਰੇ ਝਿਲਿਆਂ 'ਚ ਅਸੀਂ ਜਾਣਾ ਹੈ ਜਿਹੜੇ ਬਾਬੇ ਵੀਡੀਓ ਅਪਲੋਡ ਕਰਦੇ ਆ ਸਿਰ ਸੁਰ ਘਮਾਉਂਦੇ ਆ ਕਹਿੰਦੇ ਮੇਰੇ 'ਚ ਪੀਰ ਆ ਗਿਆ ਦੇਵਤਾ ਆ ਗਿਆ ਨਹਾਉਣਾ ਹੁੰਦਾ ਨਹੀਂ ਇਹਨਾਂ ਨੇ ਤੇ ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਆਪ ਦਾ ਠੱਗ ਠਗਾ ਆਪੇ ਹੀ ਬੰਦ ਕਰ ਦਿਓ ਜਿੰਨਾ ਕ ਲੋਕਾਂ ਨੂੰ ਲੁੱਟ ਲਿਆ ਬਹੁਤ ਹੈ ਤੇ ਹੁਣ ਥੋੜੇ ਛਣਿ ਗ੍ਰਹਿ ਹੋਵੇ ਸ਼ੁਰੂ ਤੇ ਫਿਰ ਤੁਸੀਂ ਆਪ ਦਾ ਛਣਿ ਗ੍ਰਹਿ ਘਾਲਾ ਲਾਉਣ ਵਾਸਤੇ ਤੇਲ ਤੂਲ ਲੋਕਾਂ ਨੂੰ ਵੜਦੇ ਫਿਰੋਗੇ ਤੇ ਪਹਿਲਾਂ ਹੀ ਸੁਧਰ ਜੋ ਤੇ ਜਿਹੜੇ ਬਾਬੇ ਬੰਦਿਆਂ ਤੋਂ ਬੁੜੀਆਂ ਮਰ ਰਹੇ ਆ ਜਨਾਨੇ ਦੇ ਬਣ ਕੇ ਲੋਕਾਂ ਨੂੰ ਪਾਉਂਦੇ ਆ ਪਖੰਡ ਚ ਵਹਿਮ ਭਰਮ ਚ ਉਹ ਵੀ ਸੁਧਰ ਜੋ ਜੱਜੇਦਾਰ ਦਾ ਮੇਰਾ ਨੰਬਰ ਹੈਗਾ 9465313855 ਸਾਨੂੰ ਕਈ ਪਿੰਡਾਂ ਚ ਕਮੇਟੀਆਂ ਮੈਂ ਬਣਾ ਦੀਆਂ ਔਰ ਕਈ ਪਿੰਡਾਂ ਚ ਕਮੇਟੀਆਂ ਅਸੀਂ ਬਣਾ ਰਹੇ ਆ ਸਾਡੇ ਨਾਲ ਵਕਤ ਤੋਂ ਵਕਤ ਜੋਤਸਵਰ ਕਰੇ ਆਪਾਂ ਇਸ ਪਖੰਡ ਭਜਾਓ ਪੰਜਾਬ ਬਚਾਓ ਮੋਰਚਾ ਜਾਰੀ ਰੱਖਿਏ ਸੋ ਇੱਕ ਨੰਬਰ ਹੈਗਾ 8288850045 ਇੱਕ ਨੰਬਰ ਹੈਗਾ 87145404 ਸੋ ਇਹਨਾਂ ਤਿੰਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਆਪਾਂ ਵੱਧ ਤੋਂ ਵੱਧ ਪੰਜਾਬ ਦੇ ਵਿੱਚੋਂ ਪਹਾੜ ਨੂੰ ਭਜਾਈਏ ਸਾਥ ਦਿਓ ਵੀਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ